ਦੋਸਤੋ, ਝੋਨੇ ਦਾ ਸੀਜ਼ਨ ਬਿਲਕੁਲ ਲਾਗੇ ਆਉਂਦਾ ਜਾਂਦਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਵਾਸਤੇ ਇੱਕ ਵਾਰੀ ਨਿਗਾਹ ਮਾਰ ਲੈਣੀ ਬੜੀ ਜ਼ਿਆਦਾ ਜ਼ਰੂਰੀ ਹੈ ਕਿ ਪਿਛਲੇ ਸਾਲ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਆਪਾਂ ਨੂੰ ਸਭ ਤੋਂ ਜ਼ਿਆਦਾ ਝਾੜ ਦਿੱਤੇ ਨੇ, ਕਿਹੜੀ ਕਿਸਮ ਨੰਬਰ 1 ਤੇ ਰਹੀ ਹੈ, ਕਿਹੜੀ 2 ਤੇ ਰਹੀ ਹੈ, ਕਿਹੜੀ 3 ਤੇ ਰਹੀ ਹੈ ਤੇ ਕਿਹੜੀਆਂ ਕਿਸਮਾਂ ਇਸ ਵਾਰ ਆਪਾਂ ਨੂੰ ਨਹੀਂ ਲਾਉਣੀਆਂ ਚਾਹੀਦੀਆਂ ਝੋਨੇ ਦੀਆਂ। ਸੋ ਜਿਹੜੀਆਂ ਜਿਹੜੀਆਂ ਵੈਰਾਈਟੀਆਂ ਆਪਾਂ ਖੁਦ ਟਰਾਈ ਕੀਤੀਆਂ ਨੇ ਜਾਂ ਫਿਰ ਜਿਹੜੀਆਂ ਵੈਰਾਈਟੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਝਾੜ ਪਿਛਲੇ ਸਾਲ ਦਿੱਤਾ ਹੈ, ਉਹਨਾਂ ਦੇ ਬਾਰੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰੂੰਗਾ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ। ਜੇਕਰ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਝੋਨੇ ਦੇ ਸੀਜ਼ਨ ਦੇ ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਵੀਡੀਓ ਦੋਸਤੋ ਆਪਾਂ ਇਸ ਕਰਕੇ ਵੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਤੁਸੀਂ ਜ਼ਿਆਦੀਆਂ ਉਲਝਣਾਂ ਦੇ ਵਿੱਚ ਨਾ ਪਾਓ। ਆਪਾਂ ਨੂੰ ਪਿਛਲੇ ਸਾਲ ਜਿਹੜੀਆਂ ਰਿਪੋਰਟਾਂ ਮਿਲੀਆਂ ਨੇ ਉਹਨਾਂ ਦੇ ਹਿਸਾਬ ਦੇ ਨਾਲ ਜੇਕਰ ਆਪਾਂ ਚੱਲਦੇ ਹਾਂ ਤੇ ਆਪਾਂ ਠੱਗੀ ਦਾ ਸ਼ਿਕਾਰ ਹੋਣ ਤੋਂ ਵੀ ਬਚਾਂਗੇ, ਕਿਉਂਕਿ ਵੱਖ-ਵੱਖ ਕੰਪਨੀਆਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਪੋ ਆਪਣੇ ਦਾਅਵੇ ਠੋਕਦੀਆਂ ਨੇ। ਕੋਈ ਕਹਿੰਦੀ ਹੈ ਮੇਰਾ ਸਭ ਤੋਂ ਜ਼ਿਆਦਾ ਝਾੜ ਆਇਆ ਹੈ, ਕੋਈ ਕਹਿੰਦੀ ਹੈ ਮੇਰਾ ਆਇਆ ਹੈ। ਪ੍ਰਾਈਵੇਟ ਕੰਪਨੀਆਂ ਬਹੁਤ ਜ਼ਿਆਦੀਆਂ ਨੇ ਤੇ ਸਰਕਾਰੀ ਯੂਨੀਵਰਸਿਟੀਆਂ ਦੇ ਜਿਹੜੇ ਬੀਜ ਨੇ ਉਹ ਵੀ ਆਪਣੇ ਕੋਲ ਬੜੇ ਜ਼ਿਆਦੇ ਨੇ। ਇਹਨਾਂ ਦੀ ਉਲਝਣ ਦੇ ਵਿੱਚ ਆ ਕੇ ਕਈ ਵਾਰੀ ਜ਼ਿਮੀਂਦਾਰ ਕੋਈ ਗਲਤ ਬੀਜ ਖਰੀਦ ਲੈਂਦੇ ਨੇ, ਜਿਹੜਾ ਪਿਛਲੇ ਸਾਲਾਂ ਦੇ ਵਿੱਚ ਚੰਗਾ ਝਾੜ ਨਹੀਂ ਪਰਫਾਰਮ ਕਰ ਪਾਇਆ ਹੁੰਦਾ, ਤੇ ਉਹਦੇ ਵਿੱਚ ਚੱਕਰ ਦੇ ਵਿੱਚ ਆ ਕੇ ਉਹ ਆਪਣਾ ਨੁਕਸਾਨ ਜਿਹੜਾ ਕਰਵਾ ਲੈਂਦੇ ਨੇ। ਸੋ ਸਭ ਤੋਂ ਪਹਿਲਾਂ ਜਿਹੜੇ ਦੂਸਰੇ ਨੰਬਰ ਤੇ ਬੀਜ ਜਿਹੜਾ ਆਉਂਦਾ ਹੈ ਉਹ ਹੈ PR 131, ਦੂਸਰੇ ਨੰਬਰ ਤੇ ਹੈ। ਪਹਿਲੇ ਨੰਬਰ ਵਾਲੇ ਦੀ ਆਪਾਂ ਗੱਲ ਬਾਅਦ ਦੇ ਵਿੱਚੋਂ ਦੀ ਕਰਦੇ ਹਾਂ। ਇਹ ਜਿਹੜਾ PR 131 ਝੋਨਾ ਹੈ, ਪਿਛਲੇ ਸਾਲ ਇਹਨੇ ਬਹੁਤ ਵਧੀਆ ਆਪਾਂ ਨੂੰ ਝਾੜ ਦਿੱਤੇ ਨੇ। ਲਗਭਗ 36 ਤੋਂ ਲੈ ਕੇ 40 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਇਹਦੇ ਝਾੜ ਜਿਹੜੇ ਆਪਾਂ ਨੂੰ ਵੇਖਣ ਨੂੰ ਜਿਹੜੇ ਮਿਲੇ ਨੇ ਪੰਜਾਬ ਦੇ ਵਿੱਚੋਂ। 140 ਕੁ ਦਿਨਾਂ ਦੀ ਇਹ ਵੈਰਾਈਟੀ ਹੈ, ਪਨੀਰੀ ਦੇ ਦਿਨ ਪਾ ਕੇ ਲਗਭਗ 140 ਦਿਨ ਇਹ ਜਿਹੜੀ ਵੈਰਾਈਟੀ ਇਹ ਲੈ ਜਾਂਦੀ ਏ ਤੇ 110 ਜਾਂ 11 ਸੈਂਟੀਮੀਟਰ ਦੇ ਲਾਗੇ ਬੰਨੇ ਜਿਹੜਾ ਇਹਦਾ ਕੱਦ ਹੁੰਦਾ ਏ। ਵੈਰਾਈਟੀ ਡਿੱਗਦੀ ਨਹੀਂ ਗੀ। ਜਿਹੜੀ ਖਾਸ ਗੱਲ ਉਹ ਇਹ ਹੈ ਇਸ ਵੈਰਾਈਟੀ ਦੇ ਵਿੱਚ ਕਿ 10 ਦੇ 10 ਜਿਹੜੇ ਝੁਲਸ ਰੋਗ ਦੇ ਜੀਵਾਣੂ ਨੇ ਉਹਨਾਂ ਦਾ ਇਹ ਜਿਹੜੀ ਵੈਰਾਈਟੀ ਇਹ ਟਾਕਰਾ ਕਰਦੀ ਏ ਤੇ ਤੁਹਾਨੂੰ ਇਹਦੇ ਵਿੱਚ ਕੋਈ ਝੁਲਸ ਰੋਗ ਦੀ ਬਿਮਾਰੀ ਜ਼ਿਆਦਾ ਵੇਖਣ ਨੂੰ ਨਹੀਂ ਮਿਲੇਗੀ। ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਹੈ ਕਿ ਇਹ ਜਿਹੜੀ ਵੈਰਾਈਟੀ ਤੁਸੀਂ ਫੰਗੀਸਾਈਡ ਨਹੀਂ ਵੀ ਕਰੋਗੇ ਤਾਂ ਵੀ ਪੱਕਣ ਤੱਕ ਹਰੀ ਭਰੀ ਰਹੇਗੀ। ਕੋਈ ਇਹਦੇ ਵਿੱਚ ਤੁਹਾਨੂੰ ਫੂਸ ਪਰਾਲ ਜਿਹੜਾ ਜ਼ਿਆਦਾ ਵੇਖਣ ਨੂੰ ਨਹੀਂ ਮਿਲਣਾ। ਇਹਦੀ ਮੰਗ ਇਸ ਵਾਰ ਮਾਰਕੀਟ ਦੇ ਵਿੱਚ ਜ਼ਿਆਦਾ ਚੱਲੀ ਜਾਂਦੀ ਏ, ਪਰ ਤੁਹਾਨੂੰ ਜੇਕਰ ਬੀਜ ਮਿਲਦਾ ਏ ਵਧੀਆ ਓਰੀਜਨਲ ਪੱਕੇ ਬਿੱਲ ਦੇ ਉੱਤੇ ਤਾਂ ਹੀ ਲਿਓ ਜੇ, ਬਹੁਤਾ ਵੀ ਇਹਦੇ ਪਿੱਛੇ ਭੱਜਣ ਦੀ ਲੋੜ ਨਹੀਂਗੀ। ਜੇਕਰ ਨਹੀਂ ਮਿਲਦਾ ਤਾਂ ਆਪਾਂ ਜਿਹੜੀ ਪਹਿਲੇ ਨੰਬਰ ਵਾਲੀ ਵੈਰਾਈਟੀ ਏ, ਜਿਹੜਾ ਇਹਦੇ ਨਾਲੋਂ ਵੀ ਜਿਹਦਾ ਝਾੜ ਹੈ ਉਹਦੀ ਆਪਾਂ ਗੱਲ ਕਰਦੇ ਹਾਂ, ਉਹ ਜਿਹੜੀ ਵੈਰਾਈਟੀ ਤੁਸੀਂ ਲਾ ਲੈਣੀ ਹੈ। ਸੋ ਪਹਿਲੇ ਨੰਬਰ ਤੇ ਕਿਹੜੀ ਵੈਰਾਈਟੀ ਆਉਂਦੀ ਏ? ਪਹਿਲੇ ਨੰਬਰ ਤੇ ਦੋਸਤੋ ਵੈਰਾਈਟੀ ਆਉਂਦੀ ਏ PR 126। PR 126 ਜਿਹੜੀ ਵੈਰਾਈਟੀ ਏ ਪਿਛਲੇ ਸਾਲ ਹਾਲਾਂਕਿ ਜੇਕਰ ਆਪਾਂ ਇਹਦਾ ਐਵਰੇਜ ਝਾੜ ਵੀ ਗਿਣਦੇ ਹਾਂ, ਜੇਕਰ ਆਪਾਂ ਚੰਗੇ ਮਾੜੇ ਸਾਰੇ ਝਾੜਾਂ ਨੂੰ ਮਿਲਾ ਕੇ ਵੇਖਦੇ ਹਾਂ, ਤਾਂ ਇਹ ਜਿਹੜੀ ਵੈਰਾਈਟੀ ਹੈ 38 ਤੋਂ 40 ਕੁਇੰਟਲ ਇਹਦਾ ਐਵਰੇਜ ਝਾੜ ਬਣਦਾ ਹੈ। ਜੇਕਰ ਉਸ ਸਮੇਂ ਦੇ ਉੱਤੇ ਤੁਸੀਂ ਇਹਨੂੰ ਲਾਓਗੇ ਜਾਂ ਉਹਨਾਂ ਗੱਲਾਂ ਦਾ ਧਿਆਨ ਰੱਖੋਗੇ ਜਿਹੜੀਆਂ ਮੈਂ ਤੁਹਾਨੂੰ ਦੱਸਦਾ, ਤਾਂ 38 ਤੋਂ 40 ਕੁਇੰਟਲ ਇੱਕ ਕਿੱਲੇ ਦੇ ਵਿੱਚੋਂ ਇਹਨੇ ਬੜੇ ਆਰਾਮ ਦੇ ਨਾਲ ਝਾੜ ਪਿਛਲੇ ਸਾਲ ਦਿੱਤੇ ਨੇ ਤੇ ਬੜੇ ਜ਼ਿਆਦਾ ਕਿਸਾਨਾਂ ਨੂੰ 42 42, 43 43 ਕੁਇੰਟਲ ਤੱਕ ਵੀ ਇੱਕ ਕਿੱਲੇ ਦੇ ਵਿੱਚੋਂ ਇਹ ਜਿਹੜੀ ਵੈਰਾਈਟੀ ਇਹਨੇ ਝਾੜ ਪਿਛਲੇ ਸਾਲ ਦਿੱਤੇ ਨੇ। ਬੌਣੇ ਜਿਹੇ ਕੱਦ ਦੀ ਵੈਰਾਈਟੀ ਇਹ, ਡਿੱਗਦੀ ਬਿਲਕੁਲ ਵੀ ਨਹੀਂ ਗੀ। ਜਿਹੜੀ ਖਾਸ ਗੱਲ ਇਹਦੇ ਵਿੱਚ ਇਹ ਹੁੰਦੀ ਹੈ ਕਿ ਇਹਦਾ ਬੂਟਾ ਜਿਹੜਾ ਫੈਲਾਅ ਦੇ ਵਿੱਚ ਜ਼ਿਆਦਾ ਹੁੰਦਾ ਹੈ, ਨਾਲੀਆਂ ਜੁੜੀਆਂ ਨਹੀਂ ਹੁੰਦੀਆਂ ਆਪਸ ਦੇ ਵਿੱਚ, ਬੂਟਾ ਖਿਲਰਿਆ ਰਹਿੰਦਾ ਹੈ, ਜਿਹਦੇ ਕਾਰਨ ਬਿਮਾਰੀਆਂ ਵੀ ਇਹਦੇ ਵਿੱਚ ਘੱਟ ਆਉਂਦੀਆਂ ਨੇ, ਹਵਾ ਲੱਗਦੀ ਰਹਿੰਦੀ ਹੈ ਬੂਟੇ ਨੂੰ। ਹਲਦੀ ਰੋਗ ਥੋੜ੍ਹਾ ਬਹੁਤਾ ਜ਼ਰੂਰ ਇਹਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ, ਉਹਦੀਆਂ ਸਪਰੇਆਂ ਆਪਾਂ ਨੂੰ ਕਰਨੀਆਂ ਪੈਣਗੀਆਂ, ਜਿਵੇਂ ਕਿ ਆਪਾਂ ਨੂੰ PR ਸਾਰੀਆਂ ਹੀ ਵੈਰਾਈਟੀਆਂ ਦੇ ਵਿੱਚ ਲਗਭਗ ਹਲਦੀ ਰੋਗ ਜਿਹੜਾ ਵੇਖਣ ਨੂੰ ਮਿਲ ਜਾਂਦਾ ਹੈ। ਤੇ ਜੇਕਰ ਤੁਸੀਂ ਇਸ ਵੈਰਾਈਟੀ ਤੋਂ 40 ਕੁਇੰਟਲ ਦੇ ਲਾਗੇ ਚਾਗੇ ਦਾ ਝਾੜ ਲੈਣਾ ਹੈ, ਤਾਂ ਇੱਕੋ ਹੀ ਗੱਲ ਪੱਲੇ ਬੰਨ੍ਹ ਕੇ ਰੱਖਣੀ ਹੈ, ਦਿਮਾਗ ਦੇ ਵਿੱਚ ਰੱਖਣੀ ਹੈ ਕਿ 25 ਜੁਲਾਈ ਤੋਂ ਬਾਅਦ ਦੇ ਵਿੱਚ ਤੇ 10 ਅਗਸਤ ਤੋਂ ਪਹਿਲਾਂ ਇਸ ਟਾਈਮ ਦੇ ਵਿੱਚ ਵਿੱਚ ਹੀ ਇਹ ਜਿਹੜੀ ਵੈਰਾਈਟੀ ਲਾਉਣੀ ਹੈ। 20 ਜੁਲਾਈ ਤੋਂ ਪਹਿਲਾਂ ਕਦੇ ਵੀ ਇਹ ਜਿਹੜੀ ਵੈਰਾਈਟੀ ਹੈ ਤੁਸੀਂ ਇਹਦੀ ਪਨੀਰੀ ਪੁੱਟ ਕੇ ਆਪਣੀ ਜ਼ਮੀਨ ਦੇ ਵਿੱਚ ਨਹੀਂ ਲਾਉਣੀ ਤੇ ਪਨੀਰੀ ਹੱਦ ਤੋਂ ਜ਼ਿਆਦਾ 35 ਦਿਨ ਦੀ ਤੁਸੀਂ ਇਸ ਵੈਰਾਈਟੀ ਦੀ ਪਨੀਰੀ ਜਿਹੜੀ ਹੈ ਜ਼ਮੀਨ ਦੇ ਵਿੱਚ ਪੁੱਟ ਕੇ ਲਾਉਣੀ ਹੈ, ਇਹਦੇ ਤੋਂ ਜ਼ਿਆਦਾ ਆਪਾਂ ਬੁੱਢੀ ਪਨੀਰੀ ਨਹੀਂ ਲਾਉਣੀ। ਜੇਕਰ ਇਹਨੂੰ ਤੁਸੀਂ ਜੂਨ ਦੇ ਮਹੀਨੇ ਦੇ ਵਿੱਚ ਲਾ ਦਿੰਦੇ ਹੋ ਤਾਂ 30 ਤੋਂ ਲੈ ਕੇ 33 ਕੁਇੰਟਲ ਤੁਹਾਡਾ ਝਾੜ ਆ ਸਕਦਾ ਹੈ। 33 ਕੁਇੰਟਲਾਂ ਤੋਂ ਝਾੜ ਇਹ ਜਿਹੜਾ ਵੈਰਾਈਟੀ ਵੱਧ ਨਹੀਂ ਦਊਗੀ ਜੇਕਰ ਤੁਸੀਂ ਜੂਨ ਦੇ ਵਿੱਚ ਲਾਓਗੇ। ਪਰ ਜੇਕਰ ਇਸੇ ਹੀ ਵੈਰਾਈਟੀ ਨੂੰ ਤੁਸੀਂ ਜੁਲਾਈ ਦੇ ਵਿੱਚ ਲਾਓਗੇ ਤੇ ਜੁਲਾਈ ਵੀ 25 ਤੋਂ ਲੈ ਕੇ 10 ਅਗਸਤ ਦੇ ਵਿੱਚ ਵਿੱਚ ਲਾਓਗੇ, ਤਾਂ ਇਹ ਵੈਰਾਈਟੀ ਜਿਹੜੀ ਹੈ ਤੁਹਾਨੂੰ ਇੰਨਾ ਕੁ ਜ਼ਿਆਦਾ ਝਾੜ ਦਊਗੀ ਜਿੰਨਾ ਸ਼ਾਇਦ ਹੋਰ ਕੋਈ ਵੀ ਵੈਰਾਈਟੀ ਦੇ ਹੀ ਨਹੀਂ ਸਕਦੀ। PR 128 ਦੇ ਬਾਰੇ ਬੜੇ ਜ਼ਿਆਦਾ ਜ਼ਿਮੀਂਦਾਰ ਪੁੱਛਦੇ ਨੇ। PR 128 ਨੂੰ ਬਿਲਕੁਲ ਵੀ ਤੁਸੀਂ ਨਾ ਲਾਓ, ਉਹਨਾਂ ਦੀ ਬਜਾਏ ਤੁਸੀਂ ਇਹ ਜਿਹੜੀਆਂ ਵੈਰਾਈਟੀਆਂ ਦੋਵਾਂ ਦੇ ਵਿੱਚੋਂ ਕੋਈ ਵੀ ਇੱਕ ਚੁਣ ਲਓ। 28 ਜਿਹੜੀ ਵੈਰਾਈਟੀ ਏ ਉਹ ਡਿੱਗਦੀ ਵੀ ਬਹੁਤ ਜ਼ਿਆਦੀ ਏ ਤੇ ਉਹਦੇ ਵਿੱਚ ਗੋਭ ਦੀ ਸੁੰਡੀ ਵੀ ਇੰਨੀ ਕੁ ਜ਼ਿਆਦੀ ਆਉਂਦੀ ਏ ਜਿਹਦਾ ਕੋਈ ਅੰਤ ਹੀ ਨਹੀਂ ਹੁੰਦਾ, ਕਿਉਂਕਿ ਮਿੱਠੀ ਬਹੁਤ ਹੁੰਦੀ ਏ। ਜੇਕਰ ਉਹਦੀ ਨਾਲੀ ਨੂੰ ਤੁਸੀਂ ਤੋੜ ਕੇ ਮੂੰਹ ਦੇ ਵਿੱਚ ਪਾਓਗੇ, ਉਹਨੂੰ ਚਿੱਥੋਗੇ, ਤਾਂ ਤੁਹਾਨੂੰ ਇੱਦਾਂ ਲੱਗੇਗਾ ਜਿਵੇਂ ਤੁਸੀਂ ਗੰਨਾ ਚਿੱਥਦੇ ਜੇ, ਇੰਨੀ ਜ਼ਿਆਦੀ ਮਿੱਠੀ ਹੁੰਦੀ ਏ ਉਹਦੀ ਨਾਲੀ, ਜਿਹਦੇ ਕਾਰਨ ਉਹਦੇ ਵਿੱਚ ਆਪਾਂ ਨੂੰ ਗੋਭ ਦੀ ਸੁੰਡੀ ਦਾ ਅਟੈਕ ਜ਼ਿਆਦਾ ਵੇਖਣ ਨੂੰ ਮਿਲਦਾ ਏ। ਪਰ ਇਹ ਜਿਹੜੀਆਂ ਦੋ ਵੈਰਾਈਟੀਆਂ ਨੇ ਇਹ ਤੁਹਾਨੂੰ ਇਸ ਸਾਲ ਵੀ ਬਹੁਤ ਵਧੀਆ ਝਾੜ ਦੇਣਗੀਆਂ, ਜੇਕਰ ਆਪਾਂ ਸਹੀ ਢੰਗ ਦੇ ਨਾਲ ਇਹਨਾਂ ਨੂੰ ਬਿਜਾਈ ਇਹਨਾਂ ਦੀ ਜਿਹੜੀ ਕਰਦੇ ਹਾਂ, ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਇਹਨਾਂ ਦੇ ਬਾਰੇ ਦੱਸਿਆ ਏ ਉਹਦੇ ਉੱਤੇ ਆਪਾਂ ਚੱਲਦੇ ਹਾਂ, ਤਾਂ ਇਹ ਵੈਰਾਈਟੀਆਂ ਜ਼ਰੂਰ ਤੁਹਾਨੂੰ ਬਹੁਤ ਚੰਗਾ ਝਾੜ ਇਸ ਸਾਲ ਵੀ ਦੇਣਗੀਆਂ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ ਜੇ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।